ਪਤਾ ਨਹੀਂ ਰੱਬ ਦੀ ਕਿਹੜੀ ਮਰਜ਼ੀ ਹੁੰਦੀ ਹੈ ਕਿ ਦੁੱਖਾਂ ਦਾ ਅੰਤ ਨਹੀਂ ਹੁੰਦਾ। ਇਹੀ ਸਮਾਂ ਮਸ਼ਹੂਰ ਕਲਾਕਾਰ ਖਾਨ ਸਾਹਿਬ ਜਿਨ੍ਹਾਂ ਦੀ 17 ਦਿਨ ਪਹਿਲਾਂ ਮਾਤਾ ਜੀ ਇਸ ਜਹਾਨ ਨੂੰ ਛੱਡ ਕੇ ਤੁਰ ਗਏ ਸੀ ਤੇ 17 ਦਿਨਾਂ ਬਾਅਦ ਉਹਨਾਂ ਦੇ ਫਾਦਰ ਸਾਹਿਬ ਇਕਬਾਲ ਮੁਹੰਮਦ ਉਹ ਵੀ ਇਸ ਫਾਨੀ ਸੰਸਾਰ ਨੂੰ ਛੱਡ ਕੇ ਖਾਨ ਸਾਹਿਬ ਨੂੰ ਛੱਡ ਕੇ ਇਸ ਦੁਨੀਆ ਤੋਂ ਚਲੇ ਗਏ। ਇਹ ਦੁੱਖ ਬਹੁਤ ਵੱਡਾ ਦੁੱਖ ਹੈ ਇਨਸਾਨ ਦੇ ਲਈ ਜਿਸ ਦੇ ਸਿਰ ਤੋਂ ਮਾਪੇ ਦਾ ਸਾਯਾ ਉੱਠ ਜਾਵੇ ਉਹ ਵੀ ਥੋੜੇ ਦਿਨਾਂ ਦੇ ਇੱਕ ਵਕਤੇ ਦੇ ਵਿੱਚ ਖਾਨ ਸਾਹਿਬ ਦੇ ਇਸ ਔਖੇ ਸਮੇਂ ਦੇ ਵਿੱਚ ਪ੍ਰਮਾਤਮਾ ਉਹਨਾਂ ਨੂੰ ਦੁੱਖ ਝੱਲਣ ਦਾ ਬਲ ਬਖਸ਼ਣ ਅਤੇ ਮਾਤਾ ਪਿਤਾ ਨੂੰ ਆਪਣੇ ਚਰਨਾਂ ਵਿੱਚ ਨਿਮਾਸ ਬਖਸ਼ਣ ਇਹ ਹੀ ਅਰਦਾਸ ਕਰਦੀਆਂ ਸੀ ਇਹ ਜਿਹੜਾ ਦੁੱਖ ਪ੍ਰਮਾਤਮਾ ਕਦੇ ਕਿਸੇ ਨੂੰ ਉਹਨਾਂ ਦੇਵੇ ਇਹ ਉਹੀ ਸਮਝ ਸਕਦੇ ਆ ਜਿਨ੍ਹਾਂ ਦੇ ਮਾਪੇ ਉਹਨਾਂ ਦੇ ਨਾਲ ਨਹੀਂ ਹੈਗੇ ਬੋਲ ਚਲੋ ਓਏ ਉਹਦਾ ਤੂੰ ਆ ਨਹੀਂ ਆ ਜੀ ਮਰਜੀ ਹੈ ਆਪਣੇ ਕਿਸੇ ਦੇ ਵਾਸਤੇ ਥੋੜਾ ਹੀ ਗੱਲ ਪਤਾ ਕੀ ਹੈ ਨਾਲ ਆ ਦੀ ਮਰਜ਼ੀ ਤੋਂ ਬਿਨਾ ਕੁਝ ਨਹੀਂ ਹੋ ਸਕਦਾ ਕੁਝ ਨਹੀਂ ਹੋ ਸਕਦਾ ਠੀਕ ਹੈ ਜੀ ਉਹਦੀ ਬੁੜਾ ਦੀ ਮਰਜ਼ੀ ਹੈ ਆਪਣੇ ਬੰਦੇ ਦੇ ਵਾਸਤੇ ਆਈ ਕੁਝ ਨਹੀਂ ਦੇਖੋ ਬਾਬਾ ਜੀ ਮਾਂ ਚਲੀ ਗਈ ਬਾਪ ਚਲਾ ਗਈ ਇਸ ਨੂੰ ਮਾਰ ਕੇ ਕੋਈ ਘਾਟਾ ਨਹੀਂ ਸਭ ਤੋਂ ਵੱਡਾ ਕਾਛਾ ਮਾਂ ਆਪੇ ਉਹਦਾ ਅਸੀਂ ਫਿਰ ਵੀ ਸ਼ੁਕਰਾਨਾ ਕਰਦੇ ਆਂ ਜੋ ਤੇਰਾ ਲੱਖ ਲੱਖ ਸ਼ੁਕਰ ਹੈ ਵੀ ਤੂੰ ਉਹਨਾਂ ਨੂੰ ਜੰਨਤ ਦੇ ਵਿੱਚ ਇਨਸ਼ਾਅੱਲਾ ਭੇਜੇਂਗਾ ਠੀਕ ਹੈ ਜੀ ਕੋਈ ਗਿਲਾ ਨਹੀਂ ਉਹਦੇ ਨਾਲ ਕੋਈ ਗਿਲਾ ਨਹੀਂ ਉਹਦੇ ਨਾਲ ਕੋਈ ਗਿਲਾ ਕਰਨਾ ਨਹੀਂ ਕੋਈ ਗਿਲਾ ਨਹੀਂ ਜੀ ਬਸ ਰਜਾਇ ਬਸ ਇੰਨੀ ਕੀ ਗੱਲ ਆ ਜਿਹਨਾਂ ਨੇ ਸਾਨੂੰ ਇਦਾਂ ਨਾ ਹੱਥਾਂ ਦੇ ਪੜਤਾਂ ਮਾਪਿਓ ਵਰਗਾ ਕੋਈ ਨਹੀਂ ਬਣ ਸਕਦਾ ਦੁਨੀਆ 'ਚ ਮਾਪਿਓ ਵਰਗਾ ਕੋਈ ਨਹੀਂ ਬਣ ਸਕਦਾ ਉਹ ਸਾਨੂੰ ਇਦਾਂ ਹੱਥਾਂ ਦੇ ਛੋਟੇ ਛੋਟੇ ਨੂੰ ਪਾ ਪਾ ਕੇ ਕਮਰਾਂ ਤੇ ਰੱਖਿਆ ਮੰਜਾਂ ਤੇ ਰੱਖਿਆ ਅਸੀਂ ਉਹਨਾਂ ਨੂੰ ਆਪਣੇ ਹੱਥੀਂ ਇਦਾਂ ਇਦਾਂ ਪਾ ਪਾ ਕੇ ਘਰਾਂ 'ਚ ਪੋੜਨੇ ਓਏ ਤੂੰ ਵੱਡੀ ਗੱਲ ਉਹ ਕੀ ਹੋ ਸਕਦਾ ਕੀ ਕਰੀਏ ਜੀ ਅਸੀਂ ਕੀ ਕਰੀਏ ਬਾਬਾ ਜੀ ਅਸੀਂ ਉਹਦੀ ਰਜ਼ਾ ਨੂੰ ਮੰਨਣਾ ਪਏਗਾ ਉਸਨੂੰ ਰਜ਼ਾ ਨੂੰ ਮੰਨਦੇ ਆ ਪਰਮਾਤਮਾ ਆਪਾਂ ਨੂੰ ਮੰਨਦਾ ਬਲਕਿ ਲੇਕਿਨ ਦਸਾਂ ਦਿਨਾਂ ਦੇ ਵਿੱਚ ਮਾਂ-ਪਾਪ ਦਾ ਬੜਾ ਵੱਡਾ ਸੱਟ ਹੁੰਦੀ ਹੈ ਛੋਟਾ ਤਾਂ ਕਰੀਏ